ਗਾਜ਼ਾ ਨੂੰ ਲੈ ਕੇ ਆ ਇੱਕ ਬਹੁਤ ਇੰਪੋਰਟੈਂਟ ਖਬਰ ਆ ਕੈਨੇਡਾ ਦੀ ਫੋਰਨ ਇੰਟਰਫੀਰੈਂਸ ਦੇ ਵਿੱਚ, ਉਹ ਆਪਾਂ ਬਾਅਦ ਦੇ ਵਿੱਚ ਸਾਂਝੀ ਕਰਾਂਗੇ। ਗਾਜ਼ਾ ਦੇ ਵਿੱਚ ਜੋ ਹੁਣ ਉੱਥੇ ਜੰਗ ਨੂੰ ਰੋਕਣ ਦੀ ਕੋਸ਼ਿਸ਼ ਹੋ ਰਹੀ ਹੈ, ਯੂਐਨ ਨੇ ਵੀ ਰੈਜ਼ੋਲੂਸ਼ਨ ਪਾਸ ਕੀਤਾ ਸੀ ਤੇ ਇਜ਼ਰਾਈਲ ਵਾਲੇ ਐਗਰੀ ਹੋ ਗਏ ਆ, ਹੁਣ ਹਮਾਸ ਵਾਲੇ ਥੋੜੇ ਜਿਹੇ ਫਸੇ ਹੋਏ ਆ ਤੇ ਟੋਨੀ ਬਲਿੰਕਨ ਜਿਹੜੇ ਸਾਡੇ ਸੈਕਟਰੀ ਆਫ ਸਟੇਟ ਹੈਗੇ ਆ, ਉਹਨਾਂ ਨੇ ਇਹ ਕਿਹਾ ਆ ਵੀ ਮੈਂ ਬਹੁਤ ਫਰਸਟ੍ਰੇਟਡ ਆ ਕਿਉਂਕਿ ਜਿਹੜਾ ਯੂਐਸ ਬੈਕਡ ਪ੍ਰਪੋਜ਼ਲ ਆ, ਜਿਹਨੂੰ ਯੂਐਸ ਨੇ ਬੈਕ ਕੀਤਾ ਸੀ ਤਾਂ ਕਿ ਜੋ ਗਾਜ਼ਾ ਵਾਲਾ ਏਰੀਆ ਆ ਉੱਥੇ ਸੀਜ਼ ਫਾਇਰ ਇਮੀਡੀਏਟਲੀ ਹੋ ਸਕੇ ਤੇ ਬਾਕੀ ਜਿਹੜੇ ਹੋਸਟੇਜਸ ਆ ਉਹਨਾਂ ਨੂੰ ਛੱਡਿਆ ਜਾ ਸਕੇ, ਉਹਦੇ ਵਿੱਚ ਜੋ ਹਮਾਸ ਵਾਲੇ ਆ ਉਹ ਬਹੁਤ ਸਾਰੀਆਂ ਚੇਂਜਸ ਚਾਹੁੰਦੇ ਹੈਗੇ ਆ, ਉਹ ਹਜੇ ਤੱਕ ਐਗਰੀ ਨਹੀਂ ਕਰ ਰਹੇ ਹੈਗੇ। ਸੋ ਉਹਨਾਂ ਦਾ ਇੱਕ ਮੇਨ ਇਹ ਵੀ ਆ ਵੀ ਜੇ ਅਸੀਂ ਤੁਹਾਡੇ ਹੋਸਟੇਜ ਛੱਡ ਰਹੇ ਆ ਤੇ ਸਾਡੇ ਵੀ ਜਿਹੜੇ ਲੋਕ ਫੜੇ ਹੋਏ ਆ ਉਹਨਾਂ ਨੂੰ ਜਿਹੜਾ ਛੱਡਿਆ ਜਾਵੇ। ਸੋ ਇਹਦੇ ਵਿੱਚ ਟੋਨੀ ਜੋ ਹੈਗੇ ਆ ਬਲਿੰਕਨ, ਉਹਨਾਂ ਨੇ ਕਿਹਾ ਵੀ ਕੁਛ ਤਾਂ ਚੇਂਜਸ ਜਿਹੜੀਆਂ ਆ ਉਹ ਵਰਕੇਬਲ ਹੈਗੀਆਂ, ਕੁਛ ਅਸੀਂ ਨਹੀਂ ਕਰ ਸਕਦੇ। ਅੱਜ ਉਹਨਾਂ ਨੇ ਦੋਹਾ ਦੇ ਵਿੱਚ ਇੱਕ ਪ੍ਰੈਸ ਕਾਨਫਰੰਸ ਦੌਰਾਨ ਦੱਸਿਆ ਹੈਗਾ ਆ। ਬਲਿੰਕਨ ਜੋ ਆ ਉਹ ਚਾਹੁੰਦੇ ਆ ਕਿ ਛੇਤੀ ਤੋਂ ਛੇਤੀ ਜਿਹੜੀ ਆ ਜੰਗ ਉਹ ਬੰਦ ਹੋਵੇ, ਕਿਉਂਕਿ ਅਮਰੀਕਾ ਦੇ ਵਿੱਚ ਬਹੁਤ ਯੂਨੀਵਰਸਿਟੀਜ਼ ਦੇ ਵਿੱਚ ਵੱਖ-ਵੱਖ ਜਗ੍ਹਾ ਦੇ ਉੱਤੇ ਪ੍ਰੋਟੈਸਟ ਹੋਏ ਹੈਗੇ ਆ ਤੇ ਬਾਈਡਨ ਉਹਨਾਂ ਦੀ ਸਰਕਾਰ ਦੇ ਉੱਤੇ ਬਹੁਤ ਵੱਡਾ ਪ੍ਰੈਸ਼ਰ ਹੈਗਾ ਆ। ਉਹਨਾਂ ਦੀ ਸਰਕਾਰ ਦੇ ਖੁਦ ਦੇ ਬਹੁਤ ਸਾਰੇ ਮੈਂਬਰ ਜਿਹੜੇ ਰਿਜ਼ਾਈਨ ਕਰ ਗਏ, ਜਿਹੜੇ ਇੰਪਲਾਈ ਕਰਦੇ ਉੱਥੇ ਇੰਪਲਾਈ ਕੰਮ ਕਰਦੇ ਸੀ, ਤੇ ਉਹਨਾਂ ਨੇ ਵੀ ਇੱਕ ਪਿਛਲੇ ਦਿਨਾਂ 'ਚ ਪ੍ਰੈਸ਼ਰ ਗਰੁੱਪ ਬਣਾਇਆ ਸੀ ਵੀ ਇਹ ਮਾੜੀ ਗੱਲ ਹੈਗੀ ਆ ਵੀ ਤੁਸੀਂ ਅੰਨੀ ਸਪੋਰਟ ਜਿਹੜੀ ਆ ਉਹ ਇਜ਼ਰਾਈਲ ਨੂੰ ਕਰ ਰਹੇ ਤੇ ਉੱਧਰ ਜਿਹੜਾ ਆ ਬਹੁਤ ਕਤਲੇਆਮ ਹੋ ਰਿਹਾ। ਜੋ ਕੁਝ 2 ਦਿਨ ਪਹਿਲਾਂ ਵਾਪਰਿਆ ਵੀ 4 ਹੋਸਟੇਜ ਛੁਡਾਏ ਗਏ, ਚਲੋ ਵਧੀਆ ਗੱਲ ਸੀ, ਪਰ ਉਹਨਾਂ ਨੂੰ ਛੁਡਾਉਣ ਦੇ ਵਿੱਚ 280 ਲੋਕਾਂ ਦੀ ਮੌਤ ਹੋਈ ਜਿਹੜੇ ਫਲਸਤੀਨੀਅਨ ਮੂਲ ਦੇ ਸੀ ਤੇ ਵੱਡੀ ਗਿਣਤੀ 'ਚ ਫੱਟੜ ਹੋਏ। ਉਹ ਤੋਂ ਬਾਅਦ ਫੇਰ ਦੁਨੀਆ ਦੇ ਵਿੱਚ ਕਾਫੀ ਜ਼ਿਆਦਾ ਆ ਹਾਹਾਕਾਰ ਮਚੀ ਹੈਗੀ ਆ। ਟੋਨੀ ਬਲਿੰਕਨ ਉਹਨਾਂ ਨੇ ਇਹ ਕਿਹਾ ਵੀ ਇਜ਼ਰਾਈਲ ਵਾਲਿਆਂ ਨੇ ਇਸ ਪ੍ਰਪੋਜ਼ਲ ਨੂੰ ਮੰਨ ਲਿਆ ਹੈਗਾ, ਪਰ ਹਮਾਸ ਨੇ ਹਜੇ ਤੱਕ ਯੈਸ ਜਾਂ ਕਿਸੇ ਤਰ੍ਹਾਂ ਦਾ ਆਨਸਰ ਨਹੀਂ ਦਿੱਤਾ ਹੈਗਾ। ਯੂਐਸ ਦੇ ਨੈਸ਼ਨਲ ਸਿਕਿਉਰਿਟੀ ਐਡਵਾਈਜ਼ਰ ਜੇਕ ਸੁਲੀਵਾਨ ਨੇ ਉਹਨਾਂ ਨੇ ਕਿਹਾ ਵੀ ਕੁਛ ਕੁ ਚੇਂਜਸ ਤਾਂ ਬਹੁਤ ਮਾਈਨਰ ਹੈਗੀਆਂ ਤੇ ਕੁਛ ਜਿਹੜੀਆਂ ਆ ਉਹ ਜਿਹੜਾ ਨੂੰ ਐਕਸੈਪਟ ਕੀਤਾ ਜਾ ਸਕਦਾ, ਕੁਛ ਨੂੰ ਜਿਹੜਾ ਆ ਇਹ ਐਕਸੈਪਟ ਨਹੀਂ ਕੀਤਾ ਜਾ ਸਕਦਾ। ਸੋ ਹੋਪਫੁਲੀ ਸਾਰੇ ਆਸ ਕਰਦੇ ਆ ਵੀ ਇਹ ਜਿਹੜੀ ਲੜਾਈ ਆ ਇਹ ਬੰਦ ਹੋਣੀ ਚਾਹੀਦੀ ਆ, ਕਿਉਂਕਿ ਆਮ ਜਿਹੜੇ ਲੋਕ ਆ, ਆਮ ਜਨਤਾ ਆ, ਉਹਦਾ ਬਹੁਤ ਘਾਣ ਹੋ ਰਿਹਾ, ਬਹੁਤ ਜ਼ਿਆਦਾ ਜਿਹੜਾ ਕ੍ਰਾਈਮ ਵੱਡਾ। ਈਵਨ ਜੋ ਹੁਣ ਪਿਛਲੇ ਦਿਨਾਂ 'ਚ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਵੀ ਇੱਕ ਦਿਨ 'ਚ 270 ਜਾਂ 80 ਲੋਕਾਂ ਦੀ ਮੌਤ ਹੋਈ ਆ, ਹੁਣ ਯੂਐਨ ਵਾਲੇ ਇਹ ਕਹਿ ਰਹੇ ਆ ਵੀ ਇਹ ਇਸ ਨੂੰ ਜੈਨੋਸਾਈਡ ਗਿਣਿਆ ਚਾਹੀਦਾ ਹੈ ਤੇ ਇਹ ਵਾਰ ਕ੍ਰਾਈਮ ਦੇ ਅੰਡਰ ਆਉਣਾ ਚਾਹੀਦਾ ਹੈਗਾ ਆ। ਤੇ ਹਮਾਸ ਵਾਲਿਆਂ ਨੇ ਆਪਣਾ ਜਿਹੜਾ ਜਵਾਬ ਆ ਉਹ ਵੀ ਸਬਮਿਟ ਕੀਤਾ ਆ, ਉਹਦੇ ਵਿੱਚ ਉਹਨਾਂ ਨੇ ਮਲਟੀ ਫੇਜ਼ ਸੀਜ਼ ਫਾਇਰ ਦਾ ਦੱਸਿਆ ਆ।
ਤੇ ਟੋਨੀ ਬਲਿੰਕਨ ਹੁਣੀ ਇਸ ਟਾਈਮ ਓਮਾਨ ਦੇ ਵਿੱਚ ਹੈਗੇ ਆ ਤੇ ਉਹ ਵੱਖ-ਵੱਖ ਜਿਹੜੇ ਉਹ ਮੁਲਕਾਂ ਦੇ ਲੀਡਰ ਹੈਗੇ ਆ, ਉਹਨਾਂ ਦੇ ਨਾਲ ਗੱਲਬਾਤ ਕਰ ਰਹੇ ਹੈਗੇ ਆ। ਹਮਾਸ ਵਾਲੇ ਜੋ ਆ, ਉਹ ਈਜਿਪਟ ਦੇ ਵਿੱਚ ਆਪਣੀ ਮੀਟਿੰਗਸ ਕਰਦੇ ਆ। ਈਜਿਪਟ ਦੀ ਇੰਟੈਲੀਜੈਂਸ ਚੀਫ ਅਬਾਸ ਕੈਮਲ ਨੇ ਇਹ ਦੱਸਿਆ ਹੈ।
ਅਗਲੀ ਜਿਹੜੀ ਖਬਰ ਆ, ਉਹ ਵੀ ਇਜ਼ਰਾਈਲ ਦੀ ਪੋਲਿਟਿਕਸ ਦੇ ਨਾਲ ਤਾਲੁਕਾਤ ਰੱਖਦੀ ਹੈ। ਇਜ਼ਰਾਈਲ ਦੇ ਵਿੱਚ ਇੱਕ ਉੱਥੋਂ ਦਾ ਰਾਜਨੀਤਿਕ ਸੰਕਟ, ਜਿਹੜਾ ਸਿਆਸੀ ਸੰਕਟ ਵੀ ਹੈਗਾ, ਉਹ ਵੀ ਮੰਡਰਾਉਂਦਾ, ਕਿਉਂਕਿ ਉੱਥੇ ਪਿਛਲੇ ਕਾਫੀ ਲੰਬੇ ਸਮੇਂ ਤੋਂ ਕੋਈ ਵੀ ਸਰਕਾਰ ਸਥਿਰ ਨਹੀਂ ਰਹੀ। ਹੁਣ ਇੱਕ ਵਾਰ ਫਿਰ ਤੋਂ ਉੱਥੋਂ ਦੀ ਸਰਕਾਰ, ਖਾਸ ਕਰਕੇ ਬੈਂਜਾਮਿਨ ਨੇਤਨਯਾਹੂ ਦੀ ਜਿਹੜੀ ਗਵਰਨਮੈਂਟ ਆ, ਉਹਦੇ ਬਾਰੇ ਹੁਣ ਕਈ ਤਰ੍ਹਾਂ ਦੀਆਂ ਅਟਕਲਾਂ ਜਿਹੜੀਆਂ ਨੇ ਸਿਆਸੀ ਗਲਿਆਰਿਆਂ ਦੇ ਵਿੱਚ ਚੱਲ ਰਹੀਆਂ ਨੇ। ਬੈਨੀ ਗੈਂਟਸ ਤੇ ਗੈਡੀ ਇਸੇਨਕੋਟ ਜਿਹੜੇ ਨੇ, ਇਹ ਮੈਂਬਰ ਨੇ ਇਜ਼ਰਾਈਲ ਦੀ ਵਾਰ ਕੈਬਨਿਟ ਦੇ, ਤੇ ਉਹਨਾਂ ਨੇ ਹੁਣ ਇੱਕ ਪ੍ਰੋਗਰਾਮ ਦੇ ਦੌਰਾਨ ਆਪਣਾ ਜਿਹੜਾ ਇਹ ਐਲਾਨ ਕੀਤਾ ਕਿ ਉਹ ਹੁਣ ਰਿਜ਼ਾਈਨ ਕਰ ਸਕਦੇ ਨੇ ਬੈਂਜਾਮਿਨ ਨੇਤਨਯਾਹੂ ਦੀ ਜਿਹੜੀ ਐਮਰਜੈਂਸੀ ਗਵਰਨਮੈਂਟ ਆ ਉਹਦੇ ਵਿੱਚੋਂ। ਉਹਨਾਂ ਨੇ ਕਿਹਾ ਕਿ ਇਹਦੇ ਨਾਲ ਜਿਹੜੇ ਸਾਡੀਆਂ ਕੁਝ ਅਸਹਿਮਤੀਆਂ ਨੇ ਕਿ ਸਾਡਾ ਜਿਹੜਾ ਮੁਲਕ ਹੈ ਉਹ ਦੋ ਪਾਸਿਆਂ ਤੋਂ ਘਿਰਿਆ ਹੋਇਆ ਹੈ। ਇੱਕ ਤਾਂ ਗਾਜ਼ਾ ਦੇ ਵਿੱਚ ਜੰਗ ਦੇ ਵਿੱਚ ਅਸੀਂ ਉਲਝੇ ਹੋਏ ਹਾਂ ਤੇ ਦੂਜੇ ਪਾਸੇ ਸਾਡੀ ਜਿਹੜੀਆਂ ਸਰਕਾਰ ਆ ਜਾਂ ਸਾਡੇ ਕੁਝ ਲੋਕ ਆ, ਉਹਨਾਂ ਦੀਆਂ ਆਪ ਹੁਦਰੀਆਂ ਕਰਕੇ ਅਸੀਂ ਲੈਬਨਾਨ ਦੇ ਸਰਹੱਦ ਤੇ ਵੀ ਉਲਝਣ ਜਾ ਰਹੇ ਹਾਂ। ਉਹ ਕਹਿੰਦੇ ਕਿ ਅਨਫੋਰਚੂਨੇਟਲੀ ਹੈ ਕਿ ਨੇਤਨਯਾਹੂ ਜਿਹੜਾ ਉਹ ਸਾਨੂੰ ਅਸਲ ਜਿੱਤ ਪ੍ਰਾਪਤ ਕਰਨ ਤੋਂ ਰੋਕ ਰਿਹਾ। ਗੈਂਟਸ ਜਿਹੜਾ ਉਹਨੇ ਇਹ ਗੱਲ ਕਹੀ ਹੈ ਕਿ ਇੱਕ ਪ੍ਰਾਈਮ ਟਾਈਮ ਬ੍ਰੌਡਕਾਸਟ ਦੇ ਦੌਰਾਨ ਉਹਨੇ ਇਹ ਗੱਲ ਕਹੀ ਹੈ ਕਿ ਸਾਨੂੰ ਇਜ਼ਰਾਈਲ ਦੀ ਜਿਹੜੀ ਅਪਰੋਚ ਹੈ ਗਾਜ਼ਾ ਦੇ ਵਿੱਚ ਲੈ ਕੇ, ਉਹਦੇ ਉੱਤੇ ਜਿਹੜੀ ਦੁਨੀਆ ਦੇ ਸਵਾਲਾਤ ਨੇ ਉਹਨਾਂ ਨੂੰ ਐਡਰੈਸ ਕਰਨਾ ਪਊਗਾ। ਤੇ ਇਹਦੇ ਨਾਲ ਨਾਲ ਉਹਨਾਂ ਨੇ ਕਿਹਾ ਕਿ ਇਕੱਲਾ ਸਾਨੂੰ ਇਹ ਨਹੀਂਗਾ ਕਿ ਅਸੀਂ ਐਮਟੀ ਪ੍ਰੋਮਿਸਸ ਦੇ ਨਾਲ ਅੱਗੇ ਵਧ ਜਾਂਗੇ। ਕਹਿੰਦੇ ਕਿ ਸਾਨੂੰ ਜਿਹੜੀ ਜੰਗਬੰਦੀ ਹੈ ਉਹਦੇ ਤੇ ਗੌਰ ਕਰਨੀ ਪਊਗੀ ਤੇ ਅਸੀਂ ਜਿਹੜਾ ਸਾਡਾ ਮੰਤਵ ਸੀਗਾ ਕਿ ਅਸੀਂ ਜਿਹੜੇ ਹੋਸਟੇਜ ਸੀਗੇ ਉਹਨਾਂ ਨੂੰ ਛੁਡਾਉਣਾ ਸੀਗਾ ਤੇ ਸਾਨੂੰ ਉਸ ਪਾਸੇ ਵਧਣਾ ਚਾਹੀਦਾ, ਹੋਸਟੇਜ ਰਿਲੀਜ਼ ਡੀਲ ਦੇ ਵੱਲ ਉਹ ਕਹਿੰਦੇ ਹਮਾਸ ਦੇ ਨਾਲ ਸਾਨੂੰ ਵਧਣਾ ਚਾਹੀਦਾ ਤੇ ਸੀਜ਼ ਫਾਇਰ ਜਿਹੜਾ ਉਹਦੇ ਨਾਲ ਉਧਰ ਸਾਨੂੰ ਕੰਮ ਕਰਨਾ ਚਾਹੀਦਾ। ਪਰ ਕਹਿੰਦੇ ਕਿ ਇੱਕ ਪਾਸੇ ਅਸੀਂ ਹਿਜ਼ਬੁੱਲਾ ਦੇ ਨਾਲ ਉਲਝ ਰਹੇ ਹਾਂ ਤੇ ਦੂਜੇ ਪਾਸੇ ਅਸੀਂ ਇੱਧਰ ਉਲਝ ਰਹੇ ਹਾਂ, ਤੇ ਸਾਨੂੰ ਇਹਨਾਂ ਚੀਜ਼ਾਂ ਦੇ ਉੱਤੇ ਧਿਆਨ ਜਿੰਨਾ ਦੇਣਾ ਚਾਹੀਦਾ ਸੀ ਉਹਦੀ ਬਜਾਏ ਅਸੀਂ ਆਪਸ ਦੇ ਵਿੱਚ ਜਾਂ ਕਹਿੰਦੇ ਕਿ ਬੈਂਜਾਮਿਨ ਨੇਤਨਯਾਹੂ ਜਿਹੜੇ ਨੇ ਉਹ ਆਪਣੀ ਮਰਜ਼ੀ ਦੇ ਮੁਤਾਬਕ, ਸਥਿਤੀਆਂ ਦੇ ਮੁਤਾਬਕ ਨਹੀਂ, ਮਰਜ਼ੀ ਦੇ ਮੁਤਾਬਕ ਗੱਲਬਾਤ ਜਿਹੜੀ ਆ ਉਹ ਕਰ ਰਹੇ ਨੇ। ਤੇ ਉਹਨਾਂ ਨੇ ਇਹ ਵੀ ਗੱਲ ਕਹੀ ਹੈ ਕਿ ਇਜ਼ਰਾਈਲ ਜਿਹੜਾ ਹੁਣ ਕਈ ਤਰ੍ਹਾਂ ਦੇ ਨਾਲ ਇਹਨਾਂ ਫਰੰਟ ਦੇ ਉੱਤੇ ਘਿਰਿਆ ਹੋਇਆ, ਆਉਣ ਵਾਲੇ ਸਮੇਂ ਦੇ ਵਿੱਚ ਇਜ਼ਰਾਈਲ ਨੂੰ ਹੋਰ ਪੇਸ਼ਬੰਦੀਆਂ ਜਾਂ ਜਿਹੜੇ ਨਵੇਂ ਸਿਰੇ ਤੋਂ ਉਹ ਉਲੀਕਣੀਆਂ ਪੈਣਗੀਆਂ। ਸੋ ਕਹਿੰਦੇ ਕਿ ਹੋ ਸਕਦਾ ਕਿ ਇਹ ਐਸਾ ਵੀ ਵਕਤ ਆ ਜਾਵੇ ਜਦੋਂ ਸਾਨੂੰ ਫੋਰਸਸ ਵੀ ਜੁਆਇਨ ਕਰਨੀਆਂ ਪੈ ਜਾਣ।
ਜੀ, ਅਗਲੀ ਖਬਰ ਵੱਲ ਚੱਲੀਏ ਤੇ।